ਇੱਕ ਜੰਗਲ ਦੇ ਵਿੱਚ ਇੱਕ ਇੱਛਾ ਪੂਰਤੀ ਬਹੁਤ ਹੀ ਵਧੀਆ ਦਰਖ਼ਤ ਸੀ, ਜਿੱਥੇ ਜੋ ਵੀ ਇਨਸਾਨ ਉਹਦੇ ਥੱਲੇ ਬੈਠ ਕੇ ਕੋਈ ਵੀ ਕਾਮਨਾ ਕਰਦਾ, ਉਹ ਪੂਰੀ ਹੋ ਜਾਂਦੀ। ਤੇ ਇੱਕ ਦਿਨ ਜੰਗਲ 'ਚ ਤੁਰਦਿਆਂ ਤੁਰਦਿਆਂ ਇੱਕ ਆਦਮੀ ਨੂੰ ਰਾਤ ਹੋ ਜਾਂਦੀ ਤੇ ਉਹ ਉੱਥੇ ਹੀ ਰੁਕ ਜਾਂਦਾ। ਜਦੋਂ ਉਹ ਉਸ ਦਰਖ਼ਤ ਹੇਠਾਂ ਆ ਕੇ ਬੈਠਦਾ ਆ, ਤਾਂ ਥੋੜ੍ਹੀ ਦੇਰ ਬਾਅਦ ਕਹਿੰਦਾ ਕਿ ਮੈਨੂੰ ਤਾਂ ਬੜੀ ਪਿਆਸ ਲੱਗੀ ਹੋਈ ਹੈ, ਜੇ ਕਿਤੇ ਪਾਣੀ ਮਿਲ ਜਾਵੇ। ਤਾਂ ਉਹਦੀ ਹਜੇ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹਨੂੰ ਉਹਦੇ ਸਾਹਮਣੇ ਇੱਕ ਜੂਸ ਦੀ ਬੋਤਲ ਪਈ ਮਿਲ ਜਾਂਦੀ ਤੇ ਉਹ ਫਟਾਫਟ ਜੂਸ ਚੱਕ ਕੇ ਪੀ ਲੈਂਦਾ। ਥੋੜ੍ਹੀ ਦੇਰ ਹੋਰ ਹੁੰਦੀ ਹੈ ਤੇ ਉਸ ਤੋਂ ਬਾਅਦ ਕਹਿੰਦਾ, ਮੈਨੂੰ ਤਾਂ ਹੁਣ ਭੁੱਖ ਵੀ ਲੱਗ ਗਈ, ਜੇ ਕੁਝ ਖਾਣ ਨੂੰ ਮਿਲ ਜਾਵੇ। ਤਾਂ ਹਜੇ ਇੰਨੀ ਗੱਲ ਉਹਨੇ ਕਹੀ ਸੀ ਤੇ ਉਹਦੇ ਅੱਗੇ ਦੋ ਤਿੰਨ ਤਰ੍ਹਾਂ ਦੇ ਫਰੂਟ ਆ ਕੇ ਡਿੱਗ ਪੈਂਦੇ ਨੇ ਤੇ ਉਹ ਫਟਾਫਟ ਚੱਕ ਕੇ ਫਰੂਟ ਖਾ ਜਾਂਦਾ। ਜਦੋਂ ਖਾ ਕੇ ਹਟਦਾ ਹੈ, ਇੰਨੀ ਗੱਲ ਤੋਂ ਬਾਅਦ ਉਹ ਸੋਚਦਾ, ਕਹਿੰਦਾ ਕਿ ਇਸ ਜੰਗਲ ਦੇ ਵਿੱਚ ਕੋਈ ਭੂਤ ਤਾਂ ਨਹੀਂ ਰਹਿੰਦਾ? ਹੁਣ ਮੈਨੂੰ ਖਾਣਾ ਖਵਾਈ ਜਾਂਦਾ, ਹੋਰ ਕਿਤੇ ਥੋੜ੍ਹੀ ਦੇਰ ਬਾਅਦ ਮੈਨੂੰ ਖਾ ਜਾਵੇ। ਇੰਨੀ ਗੱਲ ਹਜੇ ਉਹਨੇ ਕਹੀ ਸੀ ਕਿ ਉਹਦੇ ਸਾਹਮਣੇ ਭੂਤ ਆ ਕੇ ਪ੍ਰਗਟ ਹੋ ਜਾਂਦਾ ਤੇ ਉਹਨੂੰ ਖਾ ਜਾਂਦਾ। ਸੋ ਇੱਥੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜੇ ਉਸ ਇਨਸਾਨ ਦੀ ਨਕਾਰਾਤਮਕ ਸੋਚ ਨਾ ਹੋਣ ਦੇ ਬਾਵਜੂਦ ਉਹ ਸਕਾਰਾਤਮਕ ਸੋਚਦਾ, ਤਾਂ ਅੱਜ ਉਹ ਜਿੰਦਾ ਉਸ ਜੰਗਲ ਦੇ ਵਿੱਚੋਂ ਬਾਹਰ ਬਚ ਆਉਣਾ ਸੀ। ਕਿਉਂਕਿ ਜਿਹੋ ਜਿਹੀ ਇਨਸਾਨ ਦੀ ਸੋਚ ਹੁੰਦੀ ਆ, ਉਹਨੂੰ ਉਹੋ ਜਿਹਾ ਹੀ ਫਲ ਮਿਲਦਾ ਹੈ। ਜੇ ਤੁਸੀਂ ਕੋਈ ਕੰਮ ਕਰਨ ਲੱਗਿਆਂ ਤੁਹਾਡੇ ਮਨ ਦੇ ਵਿੱਚ ਕੋਈ ਨੈਗੇਟਿਵ ਵਿਚਾਰ ਆ ਰਹੇ ਨੇ, ਤੇ ਤੁਸੀਂ ਨਾ ਕਰੋ। ਜੇ ਤੁਹਾਨੂੰ ਪਤਾ ਹੈ ਕਿ ਇਹ ਗਲਤ ਹੋਣ ਵਾਲਾ ਹੈ, ਤੇ ਤੁਸੀਂ ਨਾ ਕਰੋ। ਜੇ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਕਰ ਵੀ ਲਿਆ ਜਾਂ ਤੁਸੀਂ ਆਪਣੇ ਵੱਲੋਂ ਸਹੀ ਕੀਤਾ, ਤਾਂ ਉਹਨੂੰ ਛੱਡ ਦਿਓ ਔਰ ਚੰਗਾ ਸੋਚੋ, ਫਿਰ ਹਮੇਸ਼ਾ ਸਾਨੂੰ ਉਹਦਾ ਫਲ ਜਿਹੜਾ ਹੈਗਾ ਚੰਗਾ ਮਿਲਦਾ ਹੈ। ਧੰਨਵਾਦ ਜੀ।